ਹਾਂਜੀ ਵੀਰ ਜੀ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਦੇ Vlog 'ਚ ਆਪ ਦਾ ਸਵਾਗਤ। ਅੱਜ ਉੱਪਰ ਆ ਕੇ ਜਦੋਂ ਆਪਣੇ ਬਜ਼ਰੀ ਕੋਲ ਆਏ ਤਾਂ ਦੇਖਿਆ ਸਾਰੇ ਬੈਠੇ ਹੋਏ ਸੀ। ਆਪ ਵੀ ਦੇਖ ਸਕਦੇ ਹੋ, ਆਪਣੇ ਪਾਣੀ ਵਾਲੇ ਬਰਤਨ ਦੇ ਉੱਪਰ ਬੈਠੇ ਹੋਏ ਨੇ। ਜਿੱਦਾਂ ਕਿ ਦੱਸਿਆ ਆਪ ਨੂੰ ਕਿ ਪਾਣੀ ਦੇ ਨਾਲ ਉਹ ਸੀਮਿੰਟ ਦਾ ਬਣਿਆ ਹੋਇਆ ਠੰਡਾ ਰਹਿੰਦਾ, ਇਸ ਕਰਕੇ ਉਹਦੇ ਵਿੱਚ ਬੈਠੇ ਰਹਿੰਦੇ। ਦੇਖ ਸਕਦੇ ਹੋ ਤੁਸੀਂ ਆਪ। ਫਿਰ ਮੈਨੂੰ ਦੇਖ ਕੇ ਸਾਰੇ ਖਲਬਲੀ ਮਚਾ ਦਿੱਤੀ। ਇੱਕ ਤਾਂ ਬਲਿਊ ਵਾਲਾ ਉੱਪਰ ਚੜ੍ਹਨ ਦੀ ਕੋਸ਼ਿਸ਼ 'ਚ, ਬਟ ਉਸਦੀ ਫੀਮੇਲ ਥੱਲੇ ਆ, ਇਸ ਕਰਕੇ ਜਾ ਨਹੀਂ ਰਿਹਾ। ਆਪਣੀ ਵਾਈਟ ਫੀਮੇਲ ਪੂਰੀ ਐਕਟਿਵ ਆ ਹੁਣ, ਦੇਖ ਸਕਦੇ ਹੋ। ਬਾਕੀ ਇਹਨੂੰ ਦੇਖਦੇ ਆ ਹੱਥ ਲਗਾ ਕੇ ਭਲਾ ਅੱਗੇ ਵਾਂਗੂ ਉੱਡ ਸਕਦੀ ਹੈ ਜਾਂ ਨਹੀਂ ਅਜੇ, ਤੇ ਕਰਦੇ ਆ ਚੈੱਕ, ਕਿਉਂਕਿ ਮੇਰੀ ਹਾਂ ਜੀ, ਪੂਰੀ ਪੂਰੀ ਐਕਟਿਵ, ਪੂਰੀ ਐਕਟਿਵ। ਹਾਂਜੀ, ਨਹੀਂ ਆ ਰਹੀ ਹੱਥ ਦੇ ਵਿੱਚ, ਪੂਰੀ ਐਕਟਿਵ ਹੈ। ਪੂਰੀ ਐਕਟਿਵ, ਦੇਖ ਸਕਦੇ ਹੋ ਪੂਰੀ ਐਕਟਿਵ ਹੈ। ਇਸ ਤੋਂ ਬਾਅਦ ਦੇਖਦੇ ਹਾਂ ਅਸੀਂ ਆਪਣੇ ਮਾਰਕੋ ਉਸਕਰ ਨੂੰ। ਇਹ ਤਾਂ ਤੁਸੀਂ ਦੇਖ ਲਿਆ ਕਿ ਆਪਣੀ ਬਜ਼ਰੀ ਠੀਕ ਠਾਕ ਸਭ, ਬਟ ਗਰਮੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ। ਵੈਸੇ ਤਾਂ ਆਪਾਂ ਧੁੱਪ ਨੂੰ ਬਚਾਉਣ ਵਾਸਤੇ ਆਪਣੀ ਇਹ ਪਾਈ ਹੋਈ ਹੈ ਗਰੀਨ ਵਾਲੀ ਜਾਲੀ ਜੋ ਹੁੰਦੀ ਹੈ, ਮੇਰੇ ਤੋਂ ਡਰ ਕੇ ਸਾਰੇ ਉੱਪਰ ਆ ਕੇ ਬੈਠ ਗਏ, ਦੇਖ ਸਕਦੇ ਹੋ। ਬਾਕੀ ਗਰਮੀ ਨਾਲ ਬਹੁਤ ਬੁਰਾ ਹਾਲ ਇਹਨਾਂ ਦਾ। ਬਾਕੀ ਦੇਖਦੇ ਹਾਂ ਜਾ ਕੇ ਆਪਣੇ ਮਾਰਕੋ ਉਸਕਰ ਨੂੰ, ਮਾਰਕੋ ਉਸਕਰ ਕੀ ਕਰ ਰਿਹਾ। ਮਾਰਕੋ।
ਫਰੂਟ ਚੰਗੀ ਤਰ੍ਹਾਂ ਖਾ ਰਹੀ ਹੈ, ਫਰੂਟ ਖਾ ਰਹੀ ਹੈ, ਖਾਣਾ ਪਤਾ ਨਹੀਂ ਕਿਉਂ ਖਾ ਨਹੀਂ ਰਹੀ। ਦੇਖ ਸਕਦੇ ਹੋ ਇਸਦੇ ਜੋ ਕੇਜ ਦੇ ਵਿੱਚ ਪਿਆ ਹੋਇਆ ਡੂੰਘਾ ਸਾਰਾ ਖਾਣਾ ਉੱਦਾਂ ਹੀ ਹੈ, ਨਾ ਤਾਂ ਮਾਰਕੋ ਖਾ ਰਹੀ, ਨਾ ਉਸਕਰ ਖਾ ਰਹੀ ਹੈ। ਬਾਕੀ ਅੱਜ ਇਹਨਾਂ ਨੂੰ ਚਿਕਨ ਨਾਲ ਦੇ ਕੇ ਦੇਖਾਂਗੇ, ਬਟ ਇਹ ਜੇ ਉਸਕਰ ਖਾਣੇ ਲੱਗ ਜਾਵੇ ਤੇ ਮਾਰਕੋ ਭੱਜ ਕੇ ਚਲੀ ਜਾਂਦੀ ਹੈ, ਬਟ ਖਾ ਨਹੀਂ ਰਹੀ। ਠੀਕ ਹੈ, ਬਾਕੀ ਆਪ ਨੂੰ ਦਿਖਾਇਆ। ਬਾਕੀ ਚੱਲਦੇ ਹਾਂ, ਦੇਖਦੇ ਆਪਣੇ ਜੈਕ ਨੂੰ। ਜੈਕ ਨੇ ਬਾਕੀ ਦੇਖਦੇ ਆਪਣੇ ਜੈਕ। ਜੈਕ ਨੇ ਤਾਂ ਖਾਣਾ ਫਿਨਿਸ਼ ਕਰ ਦਿੱਤਾ। ਦੇਖ ਸਕਦੇ ਹੋ ਬਹੁਤ ਗੁੱਸੇ ਨਾਲ ਦੇਖ ਰਿਹਾ। ਬਾਕੀ ਬਾਲ ਅਜੇ ਵੀ ਕੁਛ ਉੱਦਾਂ ਹੀ ਝੜਦੇ ਝੜਦੇ ਪਏ। ਇਸ ਦੀ ਦੁਬਾਰਾ ਤੋਂ ਫਿਰ ਬਰਸ਼ਿੰਗ ਕਰਾਂਗੇ। ਥੋੜ੍ਹਾ ਬਿਜ਼ੀ ਹੋਣ ਕਰਕੇ ਬਰਸ਼ਿੰਗ ਨਹੀਂ ਕਰ ਪਾਇਆ ਅਤੇ ਨਾ ਹੀ ਕੱਲ੍ਹ ਵੀਡੀਓ ਬਣਾ ਸਕਿਆ, ਇਸ ਕਰਕੇ ਅੱਜ ਵੀਡੀਓ ਬਣਾ ਕੇ ਫਿਰ ਫ੍ਰੀ ਹੋ ਕੇ ਇਹਦੀ ਬਰਸ਼ਿੰਗ ਕਰਦੇ ਹਾਂ। ਬਾਕੀ ਅੱਜ ਦਾ Vlog ਇੱਥੋਂ ਤੱਕ ਹੀ ਸੀ। ਬਾਕੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੋਰ ਨਵੀਂ।